ਲਓ ਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਅਸੀਂ ਨਣਦ ਭਰਜਾਈ ਹਾਜ਼ਰ ਹਾਂ ਤੁਹਾਡੇ ਲਈ ਬਹੁਤ ਹੀ ਪਿਆਰਾ ਜਿਹਾ ਇੱਕ ਲੋਕ ਗੀਤ ਲੈ ਕੇ, ਅਤੇ ਉਮੀਦ ਹੈ ਤੁਸੀਂ ਸਾਰੇ ਰਾਜੀ ਖੁਸ਼ੀ ਹੋਵੋਗੇ। ਅਸੀਂ ਵੀ ਪਰਮਾਤਮਾ ਦੀ ਕਿਰਪਾ ਨਾਲ ਰਾਜੀ ਖੁਸ਼ੀ ਹਾਂ। ਅਤੇ ਅਸੀਂ ਹੁਣ ਤੁਹਾਡੇ ਲਈ ਇੱਕ ਬਹੁਤ ਹੀ ਬਹੁਤ ਪੁਰਾਣਾ ਅਤੇ ਪਿਆਰਾ ਜਿਹਾ ਲੋਕ ਗੀਤ ਲੈ ਕੇ ਆਏ ਹਾਂ, ਅਤੇ ਇਹਦੀ ਗੀਤ ਦੀ ਤੁਸੀਂ ਵਿਆਖਿਆ ਆਪ ਹੀ ਕਰਿਓ ਅਤੇ ਮਾਣੋ ਇਸ ਗੀਤ ਦਾ ਆਨੰਦ। ਅਤੇ ਜਿਹੜਾ ਮੈਂ ਨੁਕਤਾ ਪਾਊਂ, ਜਿਵੇਂ ਕਿਸੇ ਨੇ ਬਿੱਛੂ ਨੂੰ ਡੰਗ ਲਿਆ ਨਾ, ਬਿੱਛੂ ਡੰਗ ਮਾਰਦਾ, ਉਹ ਕੀ ਕਹਿੰਦੇ ਹੁੰਦੇ ਆਪਾਂ, ਠੂਹਾ ਹੈ ਨਾ, ਉਹਦੀ ਜ਼ਹਿਰ ਬਹੁਤ ਭੈੜੀ ਹੁੰਦੀ ਆ। ਮੇਰੇ ਲੜ ਗਿਆ ਸੀ ਜਦੋਂ, ਜਿੰਨਾ ਚਿਰ ਲੜਿਆ, ਜਦੋਂ ਚੌਵੀ ਘੰਟੇ ਉਹ ਤੜਫਾਉਂਦਾ ਹੈ, ਦੁਹਾਈ ਪੈ ਗਈ, ਨਾ ਕਿਸੇ ਨੂੰ ਪਤਾ ਲੱਗੇ, ਨਾ ਉਹਨੂੰ ਡਾਕਟਰ ਵੀ ਨਹੀਂ ਠੀਕ ਕਰ ਸਕਦੇ। ਹੁਣ ਤਾਂ ਬੇਸ਼ੱਕ ਕੋਈ ਇਹੋ ਜਿਹੀ ਦਵਾਈ ਆ ਗਈ ਹੋਵੇ, ਅਤੇ ਉਹਦੇ ਬਾਰੇ ਮੈਂ ਇਹ ਨੁਕਤਾ ਇੱਕ ਦੱਸਦੀ ਹਾਂ, ਉਹਦੀ ਤੁਰੰਤ ਆਰਾਮ ਆ ਜਾਊਗਾ। ਚੱਲ ਦਸ ਪੰਜ ਮਿੰਟ 'ਚ ਅਗਲਾ ਲਿਆਉਂਦਾ ਕਿੱਧਰੋਂ ਹੈ ਨਾ, ਅਤੇ ਉਹ ਮੈਂ ਤੁਹਾਨੂੰ ਇਸ ਤੋਂ ਬਾਅਦ ਪਾਊਂ ਨੁਕਤਾ। ਕਾਪੀ ਪੈਨਸਲ ਲੈ ਕੇ ਬਹਿ ਜਾਓ, ਨੋਟ ਜ਼ਰੂਰ ਕਰ ਲਿਓ, ਨੋਟ ਕਰਕੇ ਰੱਖਿਓ, ਹਰ ਕਿਸੇ ਭੈਣ ਭਾਈ ਨੂੰ ਦੱਸਿਆ ਕਰੋ। ਜਿਨ੍ਹਾਂ ਨੇ ਆਪ ਲਿਖ ਲਿਆ ਲਿਖ ਲਿਆ, ਅਤੇ ਨਹੀਂ ਦੂਜਿਆਂ ਨੂੰ ਵੀ ਦੱਸਿਆ ਕਰੋ, ਅਤੇ ਨਾਲੇ ਪੁੰਨ ਨਾਲੇ ਫਲੀਆਂ ਫਿਰ ਜੇ ਦੱਸਾਂਗੇ ਹੈ ਨਾ। ਅਤੇ ਮੈਂ ਵੀ ਮਹਾਂਪੁਰਸ਼ਾਂ ਤੋਂ ਸੁਣ ਕੇ ਤੁਹਾਨੂੰ ਦੱਸਦੀ ਰਹਿੰਦੀ ਹਾਂ। ਅਤੇ ਆ ਜਿਓ ਫਿਰ ਆਪਾਂ ਰੰਗਾ ਰੰਗ ਪ੍ਰੋਗਰਾਮ ਵੱਲ, ਅਤੇ ਸਾਡੇ ਨਾਲ ਗਾਇਆ ਕਰੋ ਇਹਨਾਂ ਗੀਤਾਂ ਨੂੰ ਤੁਸੀਂ, ਊਂ ਫਿਰ ਵੀ ਗਾ ਕੇ ਦੇਖਿਆ ਕਰੋ। ਹੁਣ ਤਾਂ ਵਿਆਹਾਂ ਦਾ ਆ ਗਿਆ ਮੌਸਮ, ਬਸ ਆਹ ਹੁਣ ਚੱਲਣਗੇ ਵਿਆਹ, ਉਹ ਤੋਂ ਬਾਅਦ ਭਾਦੋਂ ਤੋਂ ਬਾਅਦ ਫੇਰ ਗੀਤ ਹੀ ਗੀਤ, ਅਤੇ ਨਾਲੇ ਡੀਜਿਆਂ ਤੋਂ ਖਹਿੜਾ ਛੁੱਟਿਆ ਹੈ, ਸ਼ੋਰ ਸ਼ਰਾਬੇ ਤੋਂ, ਟਿਕਵੇਂ ਟਿੰਬੇ, ਆਪਣਾ ਪੁਰਾਣਾ ਸੱਭਿਆਚਾਰ, ਪੁਰਾਣੀਆਂ ਸਾਰੀਆਂ ਚੀਜ਼ਾਂ ਹੁਣ ਪਸੰਦ ਆਉਣਗੀਆਂ ਤੁਹਾਨੂੰ। ਲੋਕਾਂ ਨੂੰ ਆ ਰਹੀਆਂ ਨੇ ਨਵੀਆਂ ਤੋਂ ਤਾਂ ਹੁਣ ਅੱਕ ਗਏ ਹੈ ਨਾ। ਅਤੇ ਲਓ ਲਾਓ ਫਿਰ ਰੌਣਕਾਂ, ਅਤੇ ਦੇਖੋ ਕਿਵੇਂ ਬਜ਼ੁਰਗ ਬੁੜੀਆਂ ਤੁਹਾਨੂੰ ਸੁਣਾ ਰਹੀਆਂ ਨੇ, ਸੰਭਾਲ ਰਹੀਆਂ, ਤੁਸੀਂ ਅੱਗੇ ਇਹਨਾਂ ਨੂੰ ਸੰਭਾਲਿਓ ਹੈ ਨਾ। ਅਸੀਂ ਪਹਿਲਾਂ ਆਪਣੀਆਂ ਤਾਈਆਂ ਚਾਚੀਆਂ ਦਾਦੀਆਂ ਨਾਨੀਆਂ ਤੋਂ ਸੰਭਾਲਿਆ ਇਹ, ਅਤੇ ਹੁਣ ਤਾਂ ਯੂਟਿਊਬ ਨੇ ਸੰਭਾਲਤਾ ਹੈ ਨਾ। ਅਤੇ ਲਓ ਤੁਸੀਂ ਇਹਨਾਂ ਗੀਤਾਂ ਨੂੰ ਸੰਭਾਲ ਕੇ ਰੱਖਿਓ ਅਤੇ ਆਉਣ ਵਾਲੀ ਪੀੜ੍ਹੀਆਂ ਤੱਕ ਪਹੁੰਚਾਇਓ ਅਤੇ ਗਾਇਆ ਕਰੋ। ਅਤੇ ਲਓ ਆ ਜਾਓ ਫਿਰ ਆਪਾਂ ਲਾਈਏ ਰੌਣਕਾਂ। ਮਾਏ ਨੀਂਦ ਨੌਕਰ ਆਏ, ਆਖੇ ਤਾਂ ਰੱਖ ਲਈਏ। ਮਾਏ ਨੀਂਦ ਨੌਕਰ ਆਏ, ਆਖੇ ਤਾਂ ਰੱਖ ਲਈਏ। ਇੱਕ ਪੈਸੇ ਦੀ ਉਹ ਵੰਝਲੀ ਨੀ ਮੰਗਦੇ, ਧੇਲੇ ਦੀਆਂ ਡੋਰਾਂ। ਇੱਕ ਪੈਸੇ ਦੀ ਓ ਵੰਝਲੀ ਨੀ ਮੰਗਦੇ, ਤੇਲੇ ਦੀਆਂ ਡੋਰਾਂ। ਇੱਕ ਪੈਸੇ ਦੀ ਮੈਂ ਵੰਝਲੀ ਮੰਗਾਉਨੀ ਆਂ, ਤੇਲੇ ਦੀਆਂ ਡੋਰਾਂ। ਇੱਕ ਪੈਸੇ ਦੀ ਮੈਂ ਵੰਝਲੀ ਮੰਗਾਉਨੀ ਆਂ, ਤੇਲੇ ਦੀਆਂ ਡੋਰਾਂ। ਉੱਠ ਮਾਏ ਰੋਟੀ ਪਕਾਈਏ ਸਵੇਰੇ, ਰਾਂਝੇ ਜਾਣਾ ਹਨੇਰੇ। ਉੱਠ ਮਾਏ ਰੋਟੀ ਪਕਾਈਏ ਸਵੇਰੇ, ਰਾਂਝੇ ਜਾਣਾ ਹਨੇਰੇ। ਉੱਠ ਧੀਏ ਰੋਟੀ ਆਪ ਪਕਾਈਏ, ਦਿਲ ਦੀਆਂ ਖੋਲ ਸੁਣਾਈਏ। ਉੱਠ ਧੀਏ ਰੋਟੀ ਆਪ ਪਕਾਈਏ, ਦਿਲ ਦੀਆਂ ਖੋਲ ਸੁਣਾਈਏ। ਪੱਕੀ ਰੋਟੀ ਤੇ ਅੰਬ ਅਚਾਰੀ, ਰਾਂਝੇ ਕਰ ਲਈ ਤਿਆਰੀ। ਪੱਕੀ ਰੋਟੀ ਤੇ ਅੰਬ ਅਚਾਰੀ, ਰਾਂਝੇ ਕਰ ਲਈ ਤਿਆਰੀ।
ਕੋਤਲ ਘੋੜਾ ਤੇ ਪੱਟ ਦੀਆਂ ਬਾਘਾਂ ਰਾਂਝੇ ਕਰ ਲਈ ਸਵਾਰੀ। ਕੋਤਲ ਘੋੜਾ ਤੇ ਪੱਟ ਦੀਆਂ ਬਾਘਾਂ ਰਾਂਝੇ ਕਰ ਲਈ ਤੇ ਸਵਾਰੀ। ਸ਼ੁਕਰ ਮਨਾਵਾਂ ਤੇ ਵੰਡਾਂ ਵਧਾਈਆਂ, ਮਾਏ ਚੜੀ ਨੈਣਾ ਨੇ ਲਾਈ। ਸ਼ੁਕਰ ਮਨਾਵਾਂ ਤੇ ਵੰਡਾਂ ਵਧਾਈਆਂ, ਮਾਏ ਚੜੀ ਨੈਣਾ ਨੇ ਲਾਈ। ਨਾ ਬਰਸੋ ਨੈਣੋ ਨਾ ਬਰਸੋ ਜਾਊ, ਨੈਣਾ ਦੀ ਜੋਤ ਗਵਾਈ। ਨਾ ਬਰਸੋ ਨੈਣੋ ਨਾ ਬਰਸੋ ਜਾਊ, ਨੈਣਾ ਦੀ ਜੋਤ ਗਵਾਈ। ਡਾਕੀਆ ਆਇਆ ਤੇ ਦਰ ਖੜਕਾਇਆ, ਚਿੱਠੀ ਮਾਏ ਦੀ ਆਈ। ਡਾਕੀਆ ਆਇਆ ਤੇ ਦਰ ਖੜਕਾਇਆ, ਚਿੱਠੀ ਮਾਏ ਦੀ ਆਈ। ਚੜ੍ਹਦੇ ਚੇਤਰੇ ਆਵਾਂਗਾ ਛੁੱਟੀਆਂ, ਚੜ੍ਹਦੇ ਚੇਤਰੇ ਆਵਾਂਗਾ ਛੁੱਟੀਆਂ, ਸੋਹਣੀਏ ਨੀ ਤੂੰ ਨਾ ਕਮਲਾਈ। ਚੜ੍ਹਦੇ ਚੇਤਰੇ ਆਵਾਂਗਾ ਛੁੱਟੀਆਂ, ਸੋਹਣੀਏ ਨੀ ਤੂੰ ਨਾ ਕੁਮਲਾਈ, ਗੋਰੀਏ ਚਿੱਤ ਮੇਰੀ ਮਾਂ ਦਾ ਵੀ ਲਾਈ। ਸੋਹਣੀਏ ਚਿੱਤ ਮੇਰੀ ਮਾਂ ਦਾ ਵੀ ਲਾਈ। ਲਓ ਜੀ, ਗੀਤ ਹੋਇਆ ਪੂਰਾ। ਤੇ ਦੱਸਿਓ ਤੁਹਾਨੂੰ ਸਾਡਾ ਇਹ ਗੀਤ ਕਿਹੋ ਜਿਹਾ ਲੱਗਿਆ। ਉਮੀਦ ਹੈ ਤੁਹਾਨੂੰ ਗੀਤ ਤਾਂ ਪਸੰਦ ਆਇਆ ਹੋਊ। ਗੀਤ ਤਾਂ ਸੋਹਣੇ ਹੁੰਦੇ ਨੇ, ਹੈ ਨਾ? ਪਰ ਕਮੈਂਟ ਕਰਨ ਤੋਂ ਤੁਸੀਂ ਕੰਜੂਸੀ ਨਾ ਕਰਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਲਓ ਹੁਣ ਆ ਜਾਓ ਆਪਾਂ ਨੁਕਤੇ ਵੱਲ। ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਠੂਹਾਂ ਲੜ ਜੇ, ਕਿਸੇ ਦੇ ਬਿੱਛੂ ਲੜ ਜੇ, ਉਹਦੀ ਜ਼ਹਿਰ ਬਹੁਤ ਹੁੰਦੀ ਹੈ। ਮੈਂ ਕਿਉਂਕਿ ਮੈਂ ਇਹ ਦੁੱਖ ਭੋਗਿਆ, ਮੈਂ ਤਾਂ ਬਹੁਤ ਚੀਕ ਚਿਹਾੜਾ ਪਾਇਆ, ਬਹੁਤ ਕੁਛ ਲਾਇਆ, ਮਸਾਂ ਹੀ ਜਾ ਕੇ ਜਿੰਨੇ ਵਜੇ ਸ਼ਾਮ ਨੂੰ ਹੁੰਦਾ, ਦੂਜੇ ਦਿਨ ਸ਼ਾਮ ਨੂੰ ਮੇਰੀ ਚੀਸ ਟਿਕੀ ਸੀ। ਦਵਾਈਆਂ ਦਵਾਈਆਂ ਕਰਦੇ ਰਹੇ ਪਰ ਨਹੀਂ ਐ ਚੀਸ ਟਿਕੀ। ਪਰ ਇੱਥੇ ਮਹਾਂਪੁਰਸ਼ਾਂ ਨੇ ਦੱਸਿਆ ਬਈ ਤੁਸੀਂ ਲੌਂਗ ਦਾ ਤੇਲ ਲੈ ਲਓ, ਕਹਿੰਦੇ ਕੀ ਲਓ, ਲਿਖ ਲਓ, ਕਿਸੇ ਨੂੰ ਦੱਸਣਾ ਪੈ ਜਾਂਦਾ। ਅਤੇ ਲੌਂਗ ਦਾ ਤੇਲ ਲੈ ਲਓ ਅਤੇ ਥੋੜ੍ਹਾ ਜਿਹਾ ਉਹਦੇ 'ਚ ਲੌਂਗ ਦੇ ਤੇਲ 'ਚ ਚੂਨਾ ਮਿਲਾ ਲਓ। ਉਹ ਚੂਨਾ ਮਿਲਾ ਕੇ ਜਿੱਥੇ ਡੰਗ ਲੱਗਿਆ ਉੱਥੇ ਲਾ ਦਿਓ। ਕਹਿੰਦੇ ਦੋ ਮਿੰਟ ਦੇ ਅੰਦਰ ਅੰਦਰ ਚੀਸ ਖਤਮ, ਜੜ੍ਹ ਤੋਂ ਖਤਮ ਹੋ ਜਾਊ, ਐਂ ਵੀ ਨਹੀਂ ਪਤਾ ਲੱਗਣਾ ਕਿੱਥੇ ਲੜਿਆ। ਦੁਬਾਰਾ ਫੇਰ ਸੁਣ ਲਓ ਕੀ ਲੈਣਾ, ਲੌਂਗ ਦਾ ਤੇਲ ਅਤੇ ਚੂਨਾ, ਹੈ ਨਾ? ਉਹ ਤਾਂ ਜਿੱਥੇ ਚੂਨਾ ਪਾਨ ਵਾਲਿਆਂ ਤੋਂ ਮਿਲ ਜਾਂਦਾ, ਉਹਦੇ 'ਚ ਤੇਲ 'ਚ ਮਿਲਾਇਆ ਅਤੇ ਡੰਗ ਵਾਲੀ ਥਾਂ 'ਤੇ ਲਾ ਤਾ, ਉਸੇ ਵਕਤ ਠੰਡ ਪੈ ਜੂਗੀ। ਮਹਾਂਪੁਰਸ਼ਾਂ ਨੇ ਦੱਸਿਆ, ਜ਼ਰੂਰ ਇਹ ਨੁਕਤਾ ਲਿਖ ਕੇ ਰੱਖੋ, ਗਾਹਾਂ ਵੀ ਸ਼ੇਅਰ ਕਰ ਦਿਓ, ਹੋਰ ਭੈਣ ਭਾਈਆਂ ਨੂੰ ਦੱਸੋ ਜੇ ਕਿਸੇ ਨੂੰ ਲੋੜ ਪੈਂਦੀ। ਊਂ ਤਾਂ ਹੁਣ ਆਪਣੇ ਚਾਹੇ ਪੱਕੇ ਘਰ ਨੇ, ਚਾਹੇ ਜਮ੍ਹਾਂ ਹੁਣ ਸਾਰਾ ਕੁਛ ਆ, ਫੇਰ ਵੀ ਨਾ ਕਿਤੇ ਕਿਤੇ ਸਾਡੇ ਖੇਤੋਂ ਸਾਗ ਦੇ ਵਿੱਚ ਹੀ ਆ ਗਿਆ ਸੀ ਤਾਂ ਮੇਰੇ ਲੜਿਆ ਅਤੇ ਪਤਾ ਹੀ ਨਹੀਂ ਲੱਗਿਆ ਕਿੱਥੋਂ ਆ ਗਿਆ। ਅਤੇ ਤੁਸੀਂ ਇਹ ਜ਼ਰੂਰ ਨੁਕਤਾ ਵਰਤਿਓ। ਅਤੇ ਹੁਣ ਸਾਨੂੰ ਦਿਓ ਛੁੱਟੀਆਂ ਅਤੇ ਫਿਰ ਆਪਾਂ ਕੱਲ੍ਹ ਨੂੰ ਫੇਰ ਮਿਲਾਂਗੇ ਨਵੇਂ ਗੀਤ ਅਤੇ ਨਵੇਂ ਨੁਕਤੇ ਨਾਲ। ਜਾਂ ਛੁੱਟੀ ਚਲੋ। ਹੁਣ।